ਆਪਣੀ ਜਿਹੜੀ ਪਹਿਲੀ ਸਨੋ ਆ, ਉਹ ਪੈ ਚੁੱਕੀ ਆ ਯੂਕੇ ਦੇ ਵਿੱਚ। ਆ ਤੁਹਾਨੂੰ ਮੈਂ ਦਿਖਾ ਦਿਆਂ, ਪਿੱਛੇ ਦੇਖ ਲਓ, ਚਿੱਟੀਆਂ ਚਾਦਰਾਂ ਵਿਛ ਚੁੱਕੀਆਂ ਨੇ ਬਿਲਕੁਲ। ਸਨੋ ਦੇ ਵਿੱਚ ਨਾ ਵਿਊ ਵੀ ਬਹੁਤ ਸੋਹਣੇ ਸੋਹਣੇ ਹੋ ਜਾਂਦੇ। ਵੈਸੇ ਤਾਂ ਉੱਦਾਂ ਵੀ ਵਿਊ ਇੱਥੇ ਬਹੁਤ ਸੋਹਣੇ ਸੋਹਣੇ ਆ। ਆਹ ਦੇਖੋ, ਆ ਟ੍ਰੇਨ ਦਾ ਟਰੈਕ ਆ ਹੈ ਤੇ ਚਿੱਟੀ ਚਾਦਰ ਨਾਲ ਭਰਿਆ ਪਿਆ ਹੈ, ਦੇਖ ਲਓ ਹਨਾ। ਤੁਹਾਡੇ ਕਰਕੇ ਮੈਂ ਤੁਰ ਕੇ ਜਾ ਰਿਹਾ ਆ, ਨਹੀਂ ਤਾਂ ਮੈਂ ਬੱਸ ਤੇ ਪਹੁੰਚ ਜਾਣਾ ਸੀ। ਆਹ ਦੇਖ ਲਓ ਛੋਟੇ ਛੋਟੇ, ਓਏ ਹੋਏ ਹੋਏ, ਕਿੰਨਾ ਕਿਊਟ ਆ। ਆਹ ਦੇਖੋ, ਆਹ ਝੂਲੇ ਆ ਲੱਗੇ ਹੋਏ ਪਾਰਕ ਦੇ ਵਿੱਚ ਤੇ ਐਂ ਭਰੇ ਪਏ ਆ ਸਨੋ ਦੇ ਨਾਲ ਹਨਾ। ਉਧਰ ਜਾਣਾ ਆਪਾਂ ਅੱਜ, ਸੌਰੀ, ਉਹ ਚਾਅ ਅੱਜ ਸਨੋ ਦੇ ਚਾਅ ਚ ਆਪਾਂ ਗਲਤ ਰੂਟ ਫੜ ਲੈਣਾ ਸੀਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ ਮੈਂ ਕੰਮ ਤੇ ਜਾ ਰਿਹਾ ਸੀਗਾ ਤੇ ਲਗਭਗ ਮੈਨੂੰ ਲੱਗਦਾ ਕਿ ਆਪਾਂ 10-12 ਦਿਨ ਹੋ ਗਏ ਆ ਵਲੌਗ ਅਪਲੋਡ ਕੀਤੇ ਨੂੰ ਤੇ ਅੱਜ ਆਪਾਂ ਵਲੌਗ ਅਪਲੋਡ ਕਰ ਰਹੇ ਆ ਕਿਉਂਕਿ ਟਾਈਮ ਹੀ ਨਹੀਂ ਲੱਗਿਆ ਹੈਗਾ, ਕੰਮ ਤੇ ਨਿਕਲ ਜਾਈਦਾ ਆ। ਤੇ ਯੂਕੇ ਦੇ ਵਿੱਚ ਆਏ ਨੂੰ ਆਪਾਂ ਨੂੰ ਲਗਭਗ 1 ਮਹੀਨਾ ਹੋ ਗਿਆ ਆ, 1 ਮਹੀਨੇ ਤੋਂ ਉੱਪਰ ਹੀ ਹੋ ਗਿਆ ਆ ਤੇ ਆਪਣੀ ਜਿਹੜੀ ਪਹਿਲੀ ਸਨੋ ਆ, ਉਹ ਪੈ ਚੁੱਕੀ ਆ ਯੂਕੇ ਦੇ ਵਿੱਚ। ਆ ਤੁਹਾਨੂੰ ਮੈਂ ਦਿਖਾ ਦਿਆਂ, ਪਿੱਛੇ ਦੇਖ ਲਓ, ਚਿੱਟੀਆਂ ਚਾਦਰਾਂ ਵਿਛ ਚੁੱਕੀਆਂ ਨੇ ਬਿਲਕੁਲ ਤੇ ਪਹਿਲੀ ਸਨੋ ਆ ਇਹ ਆਪਣੀ, ਇੰਜੋਏ ਕਰ ਰਹੇ ਆ ਤੇ ਕੰਮ ਤੇ ਨਿਕਲਿਆ ਸੀਗਾ। ਬਾਕੀ ਮੈਨੂੰ ਉਮੀਦ ਨਹੀਂ ਸੀਗੀ ਵੀ ਨਵੰਬਰ ਦੇ ਵਿੱਚ ਹੀ ਸਨੋ ਪੈ ਜੂਗੀ, ਕਿਉਂਕਿ ਜਦੋਂ ਮੈਂ ਇੱਥੇ ਆਇਆ ਸੀਗਾ, ਪਹੁੰਚਿਆ ਸੀਗਾ ਹਨਾ, ਤੇ ਉਦੋਂ ਮੇਰੀ ਜਿਹੜੇ ਨਾਲ ਦੇ ਬੰਦੇ ਆ ਉਹਨਾਂ ਨਾਲ ਗੱਲਬਾਤ ਹੋਈ ਸੀਗੀ ਤਾਂ ਉਹਨਾਂ ਨੇ ਇਹੀ ਕਿਹਾ ਸੀਗਾ ਕਿ ਹਲੇ ਸ਼ਾਇਦ ਹੀ ਆ ਵੀ ਸਨੋ ਤੁਹਾਨੂੰ ਦੇਖਣ ਨੂੰ ਮਿਲੇ, ਕਿਉਂਕਿ ਸਨੋ ਜਿਹੜੀ ਪੈਂਦੀ ਆ, ਪਿਛਲੇ ਸਾਲ ਦਾ ਬਿਲਕੁਲ ਹੀ ਕਹਿੰਦੇ ਸਨੋ ਬਹੁਤ ਘੱਟ ਪਈ ਆ ਤੇ ਇਸ ਸਾਲ ਵੀ ਸ਼ਾਇਦ ਹੀ ਆ ਵੀ ਸਨੋ ਪਵੇ। ਪਰ ਜਦੋਂ ਅੱਜ ਸਵੇਰੇ ਆਪਾਂ ਨਿਕਲੇ, ਕੱਲ ਵੈਦਰ ਚੈੱਕ ਕੀਤਾ ਸੀਗਾ ਬਲਕਿ ਮੈਂ, ਤੇ ਕੱਲ ਜਦੋਂ ਵੈਦਰ ਦੇ ਵਿੱਚ ਚੈੱਕ ਕੀਤਾ ਤਾਂ ਉਹਦੇ ਵਿੱਚ ਉਹਨਾਂ ਨੇ ਦੱਸਿਆ ਸੀਗਾ ਕਿ 1-1.5 ਘੰਟਾ ਜਿਹੜੀ ਸਨੋ ਆ ਉਹ ਪੈ ਸਕਦੀ ਆ, ਪਰ 1-1.5 ਘੰਟਾ ਨਹੀਂ, ਇਹ ਲਗਭਗ ਮੈਨੂੰ ਲੱਗਦਾ ਵੀ ਸਵੇਰੇ 3 ਵਜੇ ਤੋਂ ਪੈ ਰਹੀ ਆ ਔਰ ਕੰਟੀਨਿਊ ਪੈ ਰਹੀ ਆ। ਤੇ ਇਸ ਵੇਲੇ ਜਿਹੜਾ ਟੈਂਪਰੇਚਰ ਆ ਉਹ -1 ਡਿਗਰੀ ਪਹੁੰਚ ਚੁੱਕਿਆ ਆ। ਬਾਕੀ ਠੰਡ ਜਿਹੜੀ ਆ ਉਹ ਲੱਗ ਤਾਂ ਰਹੀ ਆ ਪਰ ਇੰਨੀ ਨਹੀਂ ਹੈਗੀ, ਠੀਕ ਠਾਕ ਆ। ਤੇ ਆਹ ਚੈੱਕ ਕਰੋ ਇੱਕ ਵਾਰੀ, ਕਿਆ ਬਾਤ ਹੈ ਨਜ਼ਾਰਾ। ਪਰ ਇੰਨਾ ਵੀ ਨਜ਼ਾਰਾ ਨਹੀਂ ਹੈਗਾ, ਜਦੋਂ ਕੰਮ ਤੇ ਨਿਕਲੀਦਾ ਆ ਹਨਾ ਤੇ ਉਦੋਂ ਇਹ ਚੀਜ਼ ਤੰਗ ਕਰਦੀ ਆ। ਸੜਕ ਦੇ ਉੱਪਰ ਤੁਹਾਨੂੰ ਬਿਲਕੁਲ ਸਨੋ ਨਹੀਂ ਦੇਖਣ ਨੂੰ ਮਿਲੂਗੀ ਕਿਉਂਕਿ ਵੈਦਰ ਅਪਡੇਟ ਰਹਿੰਦਾ ਆ ਹਨਾ, ਤੇ ਨਾਲ ਦੀ ਨਾਲ ਹੀ ਇਹ ਜਿਹੜੇ ਆ ਇਹਦੇ ਉੱਪਰ ਆਪਣਾ ਸੜਕ ਦੇ ਉੱਪਰ ਲੂਣ ਵਗੈਰਾ ਪਾ ਦਿੰਦੇ ਨੇ ਤਾਂ ਕਿ ਸੜਕ ਦੇ ਉੱਪਰ ਜਿਹੜੀ ਸਨੋ ਆ ਉਹ ਨਾ ਰਵੇ, ਕਿਉਂਕਿ ਗੱਡੀਆਂ ਸਲਿੱਪ ਵਗੈਰਾ ਕਰਨਗੀਆਂ। ਤੇ ਆਹ ਦੇਖ ਲਓ, ਆਹ ਰੁੱਖਾਂ ਦੇ ਉੱਪਰ ਵੀ ਹਨਾ ਸਨੋ ਦਾ ਜਿਹੜਾ ਆ ਇਹ ਬਿਲਕੁਲ ਉੱਪਰ ਟਿੱਕੀ ਹੋਈ ਆ, ਥੱਲੇ ਚਿੱਟੀ ਚਾਦਰ ਵਿਛੀ ਹੋਈ ਆ ਬਿਲਕੁਲ। ਤੇ ਮੈਨੂੰ ਲੱਗਦਾ ਵੀ ਮੈਂ ਲਗਭਗ 10 ਕੁ ਦਿਨਾਂ ਬਾਅਦ ਹੀ ਵਲੌਗ ਅਪਲੋਡ ਕਰ ਰਿਹਾ, ਕਿਉਂਕਿ ਜਦੋਂ ਮੈਂ ਸਵੇਰੇ ਰੂਮ ਚੋਂ ਨਿਕਲਿਆ ਸੀ ਉਦੋਂ ਮੇਰੇ ਚਿੱਤ ਖਿਆਲ ਹੀ ਨਹੀਂ ਸੀ ਮੈਂ ਵਲੌਗ ਬਣਾਉਣਾ ਹੈ ਨਹੀਂ ਬਣਾਉਣਾ ਹਨਾ, ਕਿਉਂਕਿ ਕੰਮ ਦੀ ਥੋੜ੍ਹੀ ਬਹੁਤੀ ਟੈਨਸ਼ਨ ਹੁੰਦੀ ਹੈ ਵੀ ਕੰਮ ਤੇ ਵੀ ਜਾਣਾ ਆ ਹਨਾ, ਤੇ ਜਦੋਂ ਫ੍ਰੀ ਹੋਈਦਾ ਆ ਤੇ ਉਦੋਂ ਹੀ ਆਪਾਂ ਵਲੌਗ ਵਗੈਰਾ ਜਿਹੜਾ ਆ ਉਹ ਬਣਾਈਦਾ ਆ ਹਨਾ, ਤੇ ਇਸ ਕਰਕੇ ਮੇਰੇ ਚਿੱਤ ਖਿਆਲ ਨਹੀਂ ਸੀਗਾ। ਫਿਰ ਮੈਂ ਘਰੇ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੇ ਕਿਹਾ ਵੀ ਕੀ ਗੱਲ ਵੀਡੀਓ ਨਹੀਂ ਬਣਾਈ ਅੱਜ, ਵਲੌਗ ਨਹੀਂ ਬਣਾਇਆ। ਤੇ ਮੈਂ ਕਿਹਾ ਚਲੋ ਹੁਣ ਫਿਰ ਥੋੜ੍ਹਾ ਜਿਹਾ ਆਪਾਂ ਅੱਗੇ ਜਿੱਥੇ ਕੰਮ ਤੇ ਪਹੁੰਚਣਾ ਆ ਉੱਥੇ ਘੰਟਾ ਪਹਿਲਾਂ ਪਹੁੰਚ ਜਾਂਦੇ ਆ ਤੇ ਵਲੌਗ ਬਣਾ ਲਾਂਗੇ ਹਨਾ। ਤੇ ਆਹ ਦੇਖ ਲਓ, ਸਨੋ ਪੈ ਰਹੀ ਆ ਪੂਰੀ ਤੇ ਯੂਕੇ ਦੇ ਵਿੱਚ ਇਹ ਆਪਣੀ ਪਹਿਲੀ ਸਨੋ ਆ। ਕਿਆ ਨਜ਼ਾਰਾ ਹੈ। ਵੈਸੇ ਮੈਂ ਬੱਸ 'ਤੇ ਜਾਣਾ ਸੀਗਾ, ਹੁਣ ਸਨੋ ਸਿਰਫ ਦਿਖਾਉਣ ਵਾਸਤੇ ਹੀ ਮੈਂ ਜਿਹੜਾ ਆ ਪੈਦਲ ਤੁਰਿਆ ਜਾ ਰਿਹਾ। ਕੱਪੜੇ ਵਗੈਰਾ ਗਿੱਲੇ ਨਹੀਂ ਹੁੰਦੇ ਹੈਗੇ, ਉੱਪਰ ਟਿਕ ਜਾਂਦੀ ਹੈ ਤੇ ਇਹਨੂੰ ਬਸ ਝਾੜ ਝੂੜ ਦੋ, ਨਾਲ ਦੀ ਨਾਲ ਸਾਫ਼ ਆ ਹਨਾ। ਤੇ ਬਸ 2 ਸਟਾਪ ਹੋਰ ਅੱਗੇ ਜਾਣਾ ਹੈ, ਫਿਰ ਉਸ ਤੋਂ ਬਾਅਦ ਟਰਨ ਲੈ ਲੈਣਾ ਉੱਥੋਂ ਤੇ ਫਿਰ ਆਪਾਂ ਆਪਣੇ ਕੰਮ ਵੱਲ ਨੂੰ ਚਲੇ ਜਾਵਾਂਗੇ। ਤੇ ਮਾਰਨਿੰਗ ਜਦੋਂ ਮੈਂ ਰੂਮ ਦੇ ਵਿੱਚੋਂ ਨਿਕਲਿਆ ਸੀਗਾ ਤਾਂ ਬਾਹਰ ਨਿਕਲਦੇ ਸਾਰ ਹੀ ਥੱਲੇ ਬਿਲਕੁਲ ਚਿੱਟੀ ਚਾਦਰ ਵਿਛੀ ਹੋਈ ਸੀਗੀ। ਆਹ ਇੱਥੇ ਵੀ ਦਿਖਾਉਣਾ ਹੈ ਮੈਂ ਤੁਹਾਨੂੰ, ਇੱਥੇ ਤਾਂ ਥੋੜ੍ਹੀ ਆ ਹਨਾ, ਘੱਟ ਆ, ਕਿਉਂਕਿ ਇੱਥੇ ਤੁਹਾਨੂੰ ਮੈਂ ਜਿੱਦਾਂ ਪਹਿਲਾਂ ਵੀ ਦੱਸਿਆ ਨਾ ਵੀ ਸੜਕ ਦੇ ਉੱਪਰ ਲੂਣ ਵਗੈਰਾ ਪਾ ਦਿੰਦੇ ਆ ਤਾਂ ਕਿ ਇੱਥੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਉਧਰ ਦੇਖੋ, ਜਿੱਦਾਂ ਉਹ ਤੁਹਾਨੂੰ ਦੂਰ ਦਿਖ ਰਿਹਾ ਨਾ, ਇੱਦਾਂ ਹੀ ਰੂਮ ਦੇ ਬਾਹਰ ਸੀਗਾ। ਜਿਸ ਤਰ੍ਹਾਂ ਆ ਇੱਥੇ ਵੀ ਘੱਟ ਆ। ਤੇ ਬਾਹਰ ਨਿਕਲ ਕੇ ਜਦੋਂ ਦੇਖਿਆ, ਕਿਆ ਖੂਬਸੂਰਤ ਨਜ਼ਾਰਾ ਸੀਗਾ। ਆਹ ਦੇਖੋ, ਨਜ਼ਾਰਾ ਵੀ ਆ ਤੇ ਤੰਗੀ ਵੀ ਆ ਇਹਦੀ ਹਨਾ, ਕਿਉਂਕਿ ਹੱਥ ਵੀ ਸੁੰਨ ਕਰ ਦਿੰਦੀ ਆ ਬਿਲਕੁਲ, ਬਰਫ਼ ਆ। ਬਾਕੀ ਜਦੋਂ ਟੈਂਪਰੇਚਰ ਮਾਈਨਸ 'ਤੇ ਜਾਣ ਲੱਗ ਜਾਂਦਾ ਆ, ਵੈਸੇ ਤਾਂ ਕੱਲ੍ਹ ਸਾਰਾ ਦਿਨ ਮੀਂਹ ਪੈਂਦਾ ਰਿਹਾ ਆ। ਕੱਲ੍ਹ ਲਗਭਗ ਲਾ ਲਓ ਵੀ ਸਵੇਰੇ 3 ਕੁ ਵਜੇ ਤੋਂ ਮੀਂਹ ਪੈਣਾ ਸ਼ੁਰੂ ਹੋ ਗਿਆ ਸੀ ਔਰ ਸਾਰਾ ਦਿਨ ਮੀਂਹ ਪੈਂਦਾ ਰਿਹਾ। ਮੀਂਹ ਪੈਣ ਕਰਕੇ ਜਿਹੜਾ ਟੈਂਪਰੇਚਰ ਸੀਗਾ ਆਲਰੇਡੀ ਡਾਊਨ ਸੀਗਾ ਤੇ ਹੋਰ ਡਾਊਨ ਹੋ ਗਿਆ, ਤੇ ਉਸ ਤੋਂ ਬਾਅਦ ਉਹ ਸਨੋ 'ਚ ਕਨਵਰਟ ਹੋ ਜਾਂਦਾ ਹੈ। ਤੇ ਆਹ ਦੇਖ ਲਓ, ਕੁਝ ਇਸ ਤਰ੍ਹਾਂ ਦਾ ਨਜ਼ਾਰਾ ਆ। ਤੇ ਆਹ ਦੇਖੋ, ਆਹ ਟ੍ਰੇਨ ਦਾ ਟਰੈਕ ਆ ਹੈ ਤੇ ਚਿੱਟੀ ਚਾਦਰ ਨਾਲ ਭਰਿਆ ਪਿਆ ਹੈ, ਦੇਖ ਲਓ ਹਨਾ।
ਹਾਂ। ਹਾਂ। ਔਰ
ਤੇ ਅੰਕਲ ਜੀ ਮਿਲੇ ਆ, ਕਹਿੰਦੇ ਵੀ ਇਹਦਾ ਕੋਈ ਪਤਾ ਨਹੀਂ ਹੈਗਾ, ਇਹ ਘੱਟੋ ਘੱਟ ਲਾ ਲਓ ਵੀ ਮਈ ਅਪ੍ਰੈਲ ਤੱਕ ਪੈਂਦੀ ਰਹਿਣੀ ਹੈ ਹਨਾ।
ਮਈ ਅਪ੍ਰੈਲ ਤੱਕ ਐਨ ਠਾਹ ਠਾਹ ਹੋਣੀ ਹੈ।
ਹੁਣ ਸ਼ੁਰੂ ਹੋ ਗਈ ਹੈ ਤੇ ਐਂ ਹੀ ਪੈਂਦੀ ਰਹਿਣੀ ਹੈ। ਬਾਕੀ ਇਹ ਡੇਂਜਰ ਵੀ ਬਹੁਤ ਆ ਹਨਾ ਅੰਕਲ ਜੀ, ਡੇਂਜਰ ਵੀ ਬਹੁਤ ਆ, ਕਿਉਂਕਿ ਆਪਾਂ ਤੁਰੇ ਜਾਂਦੇ ਆ, ਪੈਰ ਸਲਿੱਪ ਕਰ ਗਿਆ, ਜਿੱਦਾਂ ਹੁਣ ਗੱਡੀਆਂ ਜਾ ਰਹੀਆਂ, ਗੱਡੀਆਂ ਵੀ ਸਲਿੱਪ ਕਰ ਜਾਂਦੀਆਂ ਆ, ਸ਼ੀਸ਼ਿਆਂ ਤੇ ਵੀ ਬਰਫ਼ ਵਗੈਰਾ ਪੈ ਜਾਂਦੀ ਹੈ ਨਾ ਬਹੁਤ ਜ਼ਿਆਦਾ।
ਹੈਂ? ਬਹੁਤ ਡੇਂਜਰ, ਬਹੁਤ ਬਹੁਤ ਡੇਂਜਰ। ਹਾਂ, ਗੱਡੀਆਂ ਸਲਿੱਪ ਕਰ, ਹਾਂ, ਬਹੁਤ ਡੇਂਜਰ ਹੈ।
ਤੇ ਆਹ ਦੇਖ ਲਓ, ਆਹ ਥੱਲੇ ਟ੍ਰੇਨ ਦਾ ਟਰੈਕ ਆ, ਇਹਦੇ ਉੱਪਰ ਬਿਲਕੁਲ ਚਿੱਟੀ ਚਾਦਰ ਵਿਛੀ ਹੋਈ ਆ।
ਹਾਂ, ਡੇਂਜਰ।
ਤੇ ਹੁਣ ਆਪਾਂ ਚੱਲੇ ਆ ਅੱਗੇ ਨੂੰ। ਅੰਕਲ ਜੀ ਤੋਂ ਪੁੱਛਿਆ ਹਨਾ ਮੈਂ, ਕਹਿੰਦੇ ਵੀ ਆਪਣਾ ਇਹ ਹੁਣ ਪੈਣੀ ਸ਼ੁਰੂ ਹੋ ਗਈ ਆ ਤੇ ਮਨ ਮਨੇ ਮਈ ਤੱਕ ਹੀ ਪੈਂਦੀ ਰਵੇ ਹਨਾ, ਇਸ ਤਰ੍ਹਾਂ ਦਾ ਹਿਸਾਬ ਆ ਇਹਦਾ। ਤੇ ਚਲੋ ਕੋਈ ਨਹੀਂ, ਇੱਥੇ ਹੀ ਆ, ਦੇਖਦੇ ਰਵਾਂਗੇ ਜਿੰਨਾ ਚਿਰ ਵੀ ਪਊਗੀ ਹਨਾ। ਤੇ ਬਾਕੀ ਜਿਸ ਤਰ੍ਹਾਂ ਕਿ ਦੱਸਿਆ, ਥੋੜ੍ਹੀ ਡੇਂਜਰ ਵੀ ਆ, ਕਿਉਂਕਿ ਤੁਰੇ ਜਾਂਦੇ ਆ, ਪੈਰ ਵਗੈਰਾ ਸਲਿੱਪ ਕਰ ਗਿਆ ਹਨਾ, ਤੇ ਗੱਡੀਆਂ ਗੁੱਡੀਆਂ ਸਲਿੱਪ ਕਰ ਗਈਆਂ, ਤੇ ਸੇਫਟੀ ਨਾਲ ਹੀ ਚੱਲਣਾ ਪੈਂਦਾ ਆ ਹਨਾ। ਤੇ ਬਾਕੀ ਚਲੋ ਕੋਈ ਨਹੀਂ, ਹੁਣ ਚੱਲਦੇ ਆ ਅੱਗੇ ਤੇ ਪਹੁੰਚਦੇ ਆ ਕੰਮ ਤੇ, ਅੱਗੋਂ ਵੀ ਤੁਹਾਨੂੰ ਦਿਖਾਉਂਦੇ ਆ। ਹੁਣ ਤਾਂ ਸਾਰੇ ਪਾਸੇ ਇਹੀ ਦਿਖਣੀ ਆ, ਜਿੱਧਰ ਮਰਜ਼ੀ ਚੱਲ ਜਾਓ। ਆਹ ਰੁੱਖ ਜਿੰਨੇ ਵੀ ਆ ਸਾਰੇ ਇਸ ਟਾਈਮ ਸਨੋ ਨਾਲ ਭਰੇ ਪਏ ਆ, ਐਂ ਲੱਗਦਾ ਵੀ ਜਿੱਦਾਂ ਚਿੱਟੇ ਰੰਗ ਦੇ ਰੁੱਖ ਹੁੰਦੇ ਆ, ਹਨਾ। ਕਿਆ ਬਾਤ ਹੈ। ਚਲੋ ਦੇਖੋ, ਵੈਸੇ ਆਪਾਂ ਉਹ 59 ਨੰਬਰ ਜਿਹੜੀ ਬੱਸ ਆ ਰਹੀ ਆ, ਹਨਾ, ਤੇ ਉਹਦੇ ਤੇ ਜਾਂਦੇ ਆ ਉਧਰ ਨੂੰ, ਬਟ ਹੁਣ ਮੈਂ ਪੈਦਲ ਜਾ ਰਿਹਾ ਆ। ਮੈਂ ਕਿਹਾ ਵੀ ਚਲੋ ਥੋੜ੍ਹਾ ਜਿਹਾ ਇੰਜੋਇਮੈਂਟ ਵੀ ਜ਼ਰੂਰੀ ਆ ਤੇ ਸੜਕ ਵੀ ਦੇਖ ਕੇ ਕ੍ਰੋਸ ਕਰਨੀ ਪੈਂਦੀ ਆ, ਹਨਾ। ਗੱਡੀ ਰੁਕ ਗਈ ਆ ਉਹ ਦੇਖੋ, ਤੇ ਹੁਣ ਆਪਾਂ ਕ੍ਰੋਸ ਕਰ ਗਏ ਆ, ਕਿਉਂਕਿ ਜਿੱਥੇ ਤੁਹਾਡੀ ਗਲਤੀ ਆ ਨਾ ਤੇ ਉੱਥੇ ਤੁਹਾਡੀ ਹੀ ਗਲਤੀ ਆ, ਕਾਰ ਵਾਲੇ ਦਾ ਕੁਛ ਨਹੀਂ ਜਾਣਾ ਹੈਗਾ। ਤੇ ਜਿੱਥੇ ਕਾਰ ਵਾਲੇ ਦੀ ਗਲਤੀ ਆ ਉੱਥੇ ਕਾਰ ਵਾਲੇ ਦੀ ਹੀ ਗਲਤੀ ਆ। ਤੇ ਆਹ ਦੇਖ ਲਓ, ਐਂ ਚਿੱਟੀਆਂ ਚਾਦਰਾਂ ਵਿਛੀਆਂ ਪਈਆਂ ਬਿਲਕੁਲ, ਆਹ ਰੁੱਖਾਂ ਦੇ ਉੱਪਰ ਸਨੋ ਹੀ ਸਨੋ ਭਰੀ ਪਈ ਆ। ਜਿੱਦਣ ਪਹਿਲੇ ਦਿਨ ਆਇਆ ਸੀ ਨਾ, ਉਦਣ ਸੀਗਾ ਵੀ ਕਿੱਧਰ ਨੂੰ ਜਾਣਾ ਹੈ ਤੇ ਕਿੱਧਰ ਨੂੰ ਨਹੀਂ ਜਾਣਾ, ਹਨਾ, ਕੋਈ ਰਸਤਿਆਂ ਦਾ ਵੀ ਨਹੀਂ ਪਤਾ ਸੀਗਾ। ਪਹਿਲਾਂ ਮੈਂ ਸਾਊਥ ਹਾਲ ਉਤਰਿਆ ਸੀ, ਤੁਹਾਨੂੰ ਜਿੱਦਾਂ ਪਤਾ ਹੀ ਆ, ਹਨਾ। ਤੇ ਹੁਣ ਕੋਈ ਪਰਵਾਹ ਨਹੀਂ ਹੈਗੀ, ਹੁਣ ਜਿੱਧਰ ਨੂੰ ਮਰਜ਼ੀ ਤੋਰ ਦੋ ਚਲੇ ਜਾਵਾਂਗੇ, ਕਿਉਂਕਿ ਹੌਲੀ ਹੌਲੀ ਜਿਹੜਾ ਆਪਾਂ ਨੂੰ ਪਤਾ ਲੱਗਣ ਲੱਗ ਜਾਂਦਾ, ਹਨਾ। ਤੇ ਪਰ ਜਦੋਂ ਆਪਾਂ ਵਿਚਰਾਂਗੇ ਜਿਹੜੀਆਂ ਚੀਜ਼ਾਂ ਦੇ ਵਿੱਚ ਤੇ ਫੇਰ ਹੀ ਆਪਾਂ ਨੂੰ ਪਤਾ ਲੱਗਦਾ ਹੈ। ਤੇ ਹੁਣ ਆਪਾਂ ਮਾੜਾ ਜਿਹਾ ਆਹ ਪਾਰਕ ਦਾ ਵਿਊ ਦੇਖ ਲਈਏ। ਵਾਹ ਜੀ ਵਾਹ, ਕਿਆ ਬਾਤ ਹੈ। ਓਏ ਹੋਏ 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 ਹੋਏ, ਇੱਧਰ ਦੇਖੋ ਮਾੜਾ ਜਿਹਾ, ਆਹ ਝੂਲੇ ਆ ਲੱਗੇ ਹੋਏ ਪਾਰਕ ਦੇ ਵਿੱਚ ਤੇ ਐਂ ਭਰੇ ਪਏ ਆ ਸਨੋ ਦੇ ਨਾਲ, ਹਨਾ। ਇਹ ਪਲੇਗਰਾਊਂਡ ਵਗੈਰਾ ਆ, ਪਾਰਕ ਆ, ਪਾਰਕ ਬਹੁਤ ਵੱਡੀ ਆ, ਦੇਖੋ ਦੂਰ ਦੂਰ ਤੱਕ, ਤੇ ਸਾਰਾ ਹੀ ਸਨੋ ਨਾਲ ਭਰਿਆ ਪਿਆ ਇਸ ਵੇਲੇ। ਆਹ ਦੇਖੋ ਨੀਚੇ ਦੇ ਘਾਹ ਆ, ਗਰਾਸ, ਤੇ ਦੂਰ ਦੂਰ ਤੱਕ ਦੇਖ ਲਓ, ਜਿੱਥੋਂ ਤੱਕ ਵੀ ਨਿਗਾਹ ਜਾਂਦੀ ਹੈ ਇਸ ਵੇਲੇ ਸਨੋ ਪੈ ਰਹੀ ਆ ਪੂਰੀ। ਤੇ ਸਨੋ ਦੀ ਜਿਹੜੀ ਉਹ ਆ ਚਿੱਟੀ ਚਾਦਰ ਆ, ਉਹ ਵਿਛੀ ਹੋਈ ਆ। ਆ ਰਿਹਾ ਕਿ ਨਹੀਂ ਨਜ਼ਾਰਾ ਫਿਰ ਵਲੌਗ ਦੇਖਣ ਦਾ, ਹਨਾ? ਤੁਹਾਡੇ ਕਰਕੇ ਮੈਂ ਤੁਰ ਕੇ ਜਾ ਰਿਹਾ ਆ, ਨਹੀਂ ਤਾਂ ਮੈਂ ਬੱਸ ਤੇ ਪਹੁੰਚ ਜਾਣਾ ਸੀਗਾ। ਹੁਣ ਨੂੰ ਤਾਂ ਮੈਂ ਉੱਥੇ ਮਤਲਬ ਕਿ ਵੇਟਿੰਗ ਰੂਮ 'ਚ ਜਿੱਥੇ ਅਸੀਂ ਵੇਟ ਕਰੀਦਾ ਆ, ਹਨਾ, ਉੱਥੇ ਬੈਠੇ ਹੋਣਾ ਸੀਗਾ। ਪਰ ਠੰਡ 'ਚ ਮਰ ਰਿਹਾ ਆ ਤਾਂ ਸਿਰਫ ਤੁਹਾਡੇ ਕਰਕੇ ਵੀ ਚਲੋ ਦਿਖਾ ਦਈਏ ਵੀ ਪਹਿਲੀ ਸਨੋ ਆ, ਨਾਲੇ ਥੋੜ੍ਹਾ ਜਿਹਾ ਖੁਦ ਇੰਜੋਏ ਕਰ ਲਈਏ ਤੇ ਨਾਲੇ ਤੁਹਾਨੂੰ ਇੰਜੋਏ ਕਰਾ ਦਈਏ, ਹਨਾ।
ਹੱਥ ਇਸ ਵੇਲੇ ਸੁੰਨ ਹੋ ਗਿਆ ਮੇਰਾ ਬਿਲਕੁਲ, ਗਲਵਜ਼ ਵੀ ਲੈਣੇ ਪੈਣੇ ਆ ਮੈਨੂੰ ਲੱਗਦਾ। ਆਹ ਦੇਖ ਲਓ, ਬਿਲਕੁਲ ਰੈੱਡ ਕਲਰ ਹੋ ਗਿਆ ਹੱਥਾਂ ਦਾ। ਓ ਮਾਈ ਗॉड, ਹੋ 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 ਹੋ। ਤੇ ਇਸ ਟਾਈਮ ਟੈਂਪਰੇਚਰ ਜਿਹੜਾ ਆ ਉਹ -1 ਡਿਗਰੀ ਤੇ ਪਹੁੰਚ ਗਿਆ ਆ। ਚਲੋ ਕੋਈ ਨਹੀਂ, ਇਹ ਵੀ ਦਿਨ ਦੇਖਣੇ ਜ਼ਰੂਰੀ ਆ। ਗਾਂਹ ਦੀ ਗਾਂਹ ਅੱਗੇ ਤਾਂ ਹਾਲੇ ਤਾਂ ਠੰਡ ਸ਼ੁਰੂ ਹੀ ਹੋਈ ਆ, ਹਾਲੇ ਤਾਂ ਦਸੰਬਰ ਦੇ ਵਿੱਚ ਬਹੁਤ ਜ਼ਿਆਦਾ ਪੈਂਦੀ ਹੈ ਠੰਡ, ਤੇ ਉਦੋਂ ਦੇਖਦੇ ਆ, ਉਦੋਂ ਮਾਈਨਸ ਟੈਂਪਰੇਚਰ ਜਿਹੜਾ ਆ, ਜੋ ਅੱਜ ਤੇ 1 ਡਿਗਰੀ ਮਾਈਨਸ ਆ, ਉਦੋਂ ਪਤਾ ਨਹੀਂ ਕਿੰਨੇ ਡਿਗਰੀ ਮਾਈਨਸ ਤੇ ਹੋ ਜਾਣਾ। 10 ਡਿਗਰੀ ਤੱਕ ਵੀ ਜਾ ਸਕਦਾ ਹੈ, 15 ਤੱਕ ਵੀ ਜਾ ਸਕਦਾ ਹੈ, ਹਨਾ, ਤੇ ਉਦੋਂ ਜ਼ਿਆਦਾ ਮਾਈਨਸ ਜਾਊਗਾ। ਚਲੋ ਕੋਈ ਨਹੀਂ, ਇੰਜੋਏ ਆ, ਇੰਜੋਏ ਵੀ ਕਰਨਾ ਚਾਹੀਦਾ ਹੈ ਨਾਲ ਨਾਲ, ਇਹ ਵੀ ਜ਼ਰੂਰੀ ਆ। ਤੇ ਹੁਣ ਅੱਗੇ ਚੱਲਦੇ ਆ, ਅੱਗੋਂ ਵੀ ਦਿਖਾਉਂਦੇ ਆ। ਸਨੋ ਦੇ ਵਿੱਚ ਨਾ ਵਿਊ ਵੀ ਬਹੁਤ ਸੋਹਣੇ ਸੋਹਣੇ ਹੋ ਜਾਂਦੇ। ਵੈਸੇ ਤਾਂ ਉੱਦਾਂ ਵੀ ਵਿਊ ਇੱਥੇ ਬਹੁਤ ਸੋਹਣੇ ਸੋਹਣੇ ਆ, ਪਰ ਸਨੋ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਸੋਹਣੇ ਲੱਗਣ ਲੱਗ ਜਾਂਦੇ ਆ। ਪਰ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਨਾ ਵੀ ਬਸ ਦੇਖਣ ਨੂੰ ਹੀ ਸੋਹਣਾ ਆ ਕੰਮ। ਉਹ ਦੇਖ ਲਓ ਹੁਣ ਘਰਾਂ ਦੀਆਂ ਛੱਤਾਂ ਜਿਹੜੀਆਂ ਮਤਲਬ ਕਿ ਟੇਢੀਆਂ ਬਣਾਉਂਦੇ ਆ, ਉਹ ਕਿਸ ਕਰਕੇ ਬਣਾਉਂਦੇ ਆ? ਇਸੇ ਕਰਕੇ ਬਣਾਉਂਦੇ ਆ। ਹੁਣ ਇਹ ਜਿੱਦਾਂ ਜਿੱਦਾਂ ਖੁਰੂਗੀ, ਨਾਲ ਦੀ ਨਾਲ ਜਿਹੜਾ ਆ ਨੀਚੇ ਨੂੰ ਮਤਲਬ ਕਿ ਪਾਣੀ ਜਿਹੜਾ ਉਹ ਸਾਰਾ ਥੱਲੇ ਡਿੱਗ ਜੂਗਾ, ਹਨਾ, ਘਰ ਚੋਂਦੇ ਨਹੀਂ ਹੈਗੇ ਇਹਦੇ ਨਾਲ। ਤੇ ਇੱਧਰ ਸਾਹਮਣੇ ਗੁਰਦੁਆਰਾ ਸਾਹਿਬ ਆ, ਤੇ ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਆਪਾਂ ਨਿਕਲ ਜਾਣਾ ਆ ਜਿੱਥੇ ਆਪਾਂ ਕੰਮ ਕਰਦੇ ਆ। ਤੇ ਟਾਈਮ ਹੋ ਗਿਆ ਮੈਨੂੰ ਲੱਗਦਾ 8:10 ਤੇ 8:30 ਵਜੇ ਪਹੁੰਚਣਾ ਹੁੰਦਾ ਆ, ਹਨਾ, 9 ਵਜੇ ਸ਼ਿਫਟ ਸਟਾਰਟ ਹੋ ਜਾਂਦੀ ਆ। ਤੇ ਮੈਂ ਤੁਰ ਕੇ ਆ ਰਿਹਾ ਸੀਗਾ, ਤੇ ਮੈਂ ਮੈਨੂੰ ਲੱਗਦਾ 7:45 ਤੇ ਤੁਰਨਾ ਸ਼ੁਰੂ ਕੀਤਾ ਸੀ, ਤੇ ਵੈਸੇ ਮੈਂ ਹੁਣ ਨੂੰ ਪਹੁੰਚ ਜਾਣਾ ਸੀਗਾ। ਚਲੋ ਕੋਈ ਨਹੀਂ, ਹੁਣ ਉਹ ਉੱਥੋਂ ਮੁੜਨਾ ਪੈਣਾ, ਜਾਣਾ ਮੈਂ ਇੱਧਰ ਆ, ਮੁੜਨਾ ਉੱਥੋਂ ਪੈਣਾ ਹੈ। ਦੇਖ ਲਓ, ਆਹ ਦੇਖ ਲਓ ਛੋਟੇ ਛੋਟੇ, ਓਏ ਹੋਏ ਹੋਏ ਕਿੰਨਾ ਕਿਊਟ ਆ। ਆਹ ਦੇਖੋ, ਹੈਲੋ। ਤੇ ਹੋ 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 ਹੋ, ਹੁਣ ਇੱਥੋਂ ਕ੍ਰਾਸ ਕਰਦੇ ਆ, ਬਟਨ ਪ੍ਰੈਸ ਕਰਕੇ ਤੇ ਕ੍ਰਾਸ ਕਰਦੇ ਆ ਇਹਨੂੰ। ਚਲੋ ਜੀ, ਕ੍ਰਾਸ ਹੋ ਗਏ ਆ। ਕੈਮਰੇ ਤੇ ਪੈ ਗਿਆ, ਦੇਖ ਲਓ ਕੈਮਰੇ ਤੇ ਸਨੋ ਪੈ ਗਈ ਹੈ, ਸਾਫ਼ ਕਰ ਲਈਏ।
ਯਾ ਤੇ ਸਾਹਮਣੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸ਼੍ਰੀ ਗੁਰੂ ਨਾਨਕ ਦਰਬਾਰ ਸਾਹਿਬ। ਮਤਲਬ ਇੱਥੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਹਨਾ, ਮੋਸਟਲੀ ਗੁਰਦੁਆਰਿਆਂ ਦੇ ਨਾਮ ਜਿਹੜੇ ਨੇ ਉਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਮ ਤੇ ਰੱਖੇ ਹੋਏ ਨੇ ਜ਼ਿਆਦੇ ਤੋਂ ਜ਼ਿਆਦੇ ਹਨਾ। ਆਹ ਦੇਖ ਲਓ, ਚਿੱਟੀਆਂ ਚਾਦਰਾਂ ਵਿਛੀਆਂ ਪਈਆਂ ਸਾਰੇ ਪਾਸੇ। ਤੇ ਪਰਲੀ ਸਾਈਡ ਕ੍ਰੋਸ ਕਰ ਜੀਏ ਉਰੋਂ ਹੀ ਹਨਾ, ਅੱਗੇ ਜਾ ਕੇ ਰੋਡ ਬਹੁਤ ਚੌੜਾ ਹੋ ਜਾਂਦਾ ਹੈ, ਕ੍ਰੋਸ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਉੱਥੋਂ। ਫਿਰ ਕੈਮਰਾ ਨਾ ਮਿੰਟ ਮਿੰਟ ਤੇ ਸਾਫ਼ ਕਰਨਾ ਪੈ ਰਿਹਾ ਆ, ਸਨੋ ਪੈ ਜਾਂਦੀ ਕੈਮਰੇ ਦੇ ਉੱਪਰ ਮਿੰਟ ਮਿੰਟ ਬਾਅਦ ਹੀ। ਹੋ ਹੋ ਹੋ, ਹੱਥ ਸੁੰਨ ਹੋ ਗਏ ਸੀਗੇ, ਥੋੜ੍ਹੀ ਦੇਰ ਜੇਬੀ 'ਚ ਪਾਏ ਫਿਰ ਸੈੱਟ ਹੋਏ ਆ, ਫਿਰ ਦੁਬਾਰਾ ਮੈਂ ਵਲੌਗ ਬਣਾਉਣਾ ਸ਼ੁਰੂ ਕੀਤਾ ਆ। ਗਲਵਜ਼ ਵਗੈਰਾ ਲੈਣੇ ਪੈਣੇ ਆ। ਬਾਕੀ ਸਨੋ ਅੱਜ ਅੱਜ ਦੇ ਦਿਨ ਦੀ ਦੱਸ ਰੱਖੀ ਆ ਕੱਲੀ, ਅੱਗੇ ਜਿਹੜੇ ਨੈਕਸਟ ਡੇ ਆ ਸ਼ਾਇਦ ਹੀ ਆ ਉਹਨਾਂ 'ਚ ਪਵੇ ਹਲੇ, ਬਾਕੀ ਪਤਾ ਕੋਈ ਨਹੀਂ। ਹੁਣ ਜੇ ਇੱਕ ਵਾਰੀ ਪੈ ਗਈ ਆ ਤਾਂ ਮਨ ਮਨੇ, ਕਿਉਂਕਿ ਠੰਡ ਵਧਣੀ ਆ ਹੁਣ, ਘਟਣੀ ਨਹੀਂ ਹੈਗੀ। ਤੇ ਟਾਈਮ ਟੂ ਟਾਈਮ ਠੰਡ ਵੱਧਦੀ ਰਹਿਣੀ ਆ, ਤੇ ਜਿੰਨੀ ਠੰਡ ਵਧੂਗੀ ਉਨੀ ਸਨੋ ਵਧੂਗੀ। ਚਲੋ ਕੋਈ ਨਹੀਂ। ਗੱਡੀਆਂ ਦੀਆਂ ਛੱਤਾਂ ਵੀ ਐਂ ਚਿੱਟੀਆਂ ਹੋਈਆਂ ਪਈਆਂ ਸਾਰੀਆਂ, ਛੱਤਾਂ ਵਾਲੀਆਂ ਚੀਜ਼ਾਂ ਸਾਰੀਆਂ ਹੀ ਚਿੱਟੀਆਂ ਨੇ, ਜਿਹੜੀ ਮਰਜ਼ੀ ਦੇਖ ਲਓ, ਚਾਹੇ ਘਰ ਦੇਖ ਲਓ ਚਾਹੇ ਗੱਡੀਆਂ ਦੇਖ ਲਓ ਹਨਾ, ਸਾਰੀਆਂ ਹੀ ਚਿੱਟੀਆਂ ਨੇ। ਸਨੋ ਦਾ ਨਜ਼ਾਰਾ ਵੀ ਲੈ ਲਿਆ ਅੱਜ ਹੈਂ। ਵੈਸੇ ਤਾਂ ਗਏ ਤਾਂ ਸੀਗੇ ਹੇਮਕੁੰਟ ਸਾਹਿਬ ਹਨਾ, ਹੇਮਕੁੰਟ ਸਾਹਿਬ ਗਏ ਸੀਗੇ, ਪਰ ਉੱਥੇ ਸਨੋ ਨਹੀਂ ਦੇਖੀ ਸੀ, ਉੱਥੇ ਸਿਰਫ ਬਰਫ਼ ਬਰਫ਼ ਇਕੱਲੀ ਦੇਖੀ ਸੀ ਆਪਾਂ, ਉੱਥੇ ਸਨੋ ਹੈ ਨਹੀਂ ਸੀਗੀ ਉਸ ਟਾਈਮ। ਚਲੋ ਕੋਈ ਨਹੀਂ, ਉੱਥੇ ਬਾਬੇ ਨੇ ਨਹੀਂ ਦਿਖਾਉਣੀ ਸੀ, ਇੱਥੇ ਦਿਖਾਤੀ ਵੀ ਪੁੱਤਰਾ ਤੈਨੂੰ ਯੂਕੇ ਭੇਜਾਂਗੇ ਤੇ ਯੂਕੇ ਜਾ ਕੇ ਸਨੋ ਦੇਖੀ ਹੈ। ਦੂਜਾ ਭਾਈ ਵੀ ਮਿਲ ਗਿਆ ਆਪਾਂ ਨੂੰ ਕੰਮ ਵਾਲਾ, ਆਪਣੇ ਨਾਲ ਹੀ ਲੱਗਾ ਹੋਇਆ ਇਹ ਵੀ। ਐਂ ਡਿੱਗ ਰਿਹਾ ਨਾ ਰੂੰ ਉੱਪਰੋਂ, ਰੂੰ ਹੀ ਹੈ ਇੱਕ ਹਿਸਾਬ ਦਾ ਆਪਣੇ ਲਈ ਤਾਂ ਇਸ ਵੇਲੇ। ਇੱਥੇ ਜ਼ਿਆਦੀ ਆ, ਉੱਧਰ ਘੱਟ ਸੀਗੀ ਪਿੱਛੇ। ਤੇ ਬਾਅਦ ਪਹੁੰਚ ਚੱਲੇ ਹੁਣ ਆਪਾਂ ਕੰਮ ਤੇ, ਉੱਥੇ ਜਾ ਕੇ ਆਪਾਂ ਵਲੌਗ ਦੀ ਸਮਾਪਤੀ ਕਰ ਦੇਣੀ ਆ, ਐਂਡ ਕਰ ਦੇਣਾ ਹੈ, ਕਿਉਂਕਿ ਅੰਦਰ ਫੋਨ ਅਲਾਊਡ ਨਹੀਂ ਹੈਗਾ। ਬਾਰ-ਬਾਰ ਜੋ ਮਰਜ਼ੀ ਕਰੀ ਚੱਲੋ, ਆਪਣੇ ਲੰਚ ਟਾਈਮ 'ਚ ਜੋ ਮਰਜ਼ੀ ਕਰੀ ਚੱਲੋ, ਤੇ ਕੰਮ ਤੇ ਤੁਸੀਂ ਫੋਨ ਨਹੀਂ ਲੈ ਕੇ ਜਾ ਸਕਦੇ। ਇੱਧਰ ਦੇਖ ਲਓ, ਜਿੱਥੇ ਮਰਜ਼ੀ ਚਲੇ ਜਾਓ, ਉੱਧਰ ਜਾਣਾ ਆਪਾਂ ਅੱਜ। ਸੌਰੀ, ਉਹ ਚਾਅ ਅੱਜ ਸਨੋ ਦੇ ਚਾਅ ਅੱਜ ਆਪਾਂ ਗਲਤ ਰੂਟ ਫੜ ਲੈਣਾ ਸੀਗਾ, ਮੈਂ ਰਸਤਾ ਭਟਕ ਜਾਣਾ ਸੀਗਾ, ਉੱਧਰ ਨੂੰ ਮੁੜ ਜਾਣਾ ਸੀ। ਚਲੋ ਕੋਈ ਨਹੀਂ। ਹੋ ਹੈਂ, ਇੱਥੇ ਬਣਾ ਲਾ ਬਾਈ ਵੀਡੀਓ, ਇੱਥੇ ਬਣਾ ਦਿੰਨੇ ਆ।
बनानी थी वीडियो यार, पूरा बनानी थी। नहीं बना देर मेरी।
ਲਿਆ ਇਹਦੀ ਵੀਡੀਓ ਬਣਾ ਦੀ ਇੱਕ ਵਾਰੀ। ਚੱਲ ਫਿਰ ਆ ਜਾ।
रुक जा, बैग तो पकड़ना पड़ेगा।
ਬੈਗ ਫੜਨਾ ਪਊਗਾ? ਉਰੇ ਫੜਾ ਦੇ, ਇੱਧਰਲੇ ਹੱਥ ਹੀ ਫੜਾ ਦੇ ਬਾਈ ਮੈਨੂੰ। ਚੱਲ ਫਿਰ ਕਿੱਧਰੋਂ, ਇੱਧਰੋਂ ਆਏਗਾ? ਕਹਿੰਦਾ ਮੇਰੀ ਵੀਡੀਓ ਬਣਾ ਦੇ। ਹੈਂ, ਇੱਕ ਮਿੰਟ ਇਹਨੂੰ ਉੱਤੇ ਕਰ ਲਾ ਮੈਂ 4K ਤੇ।
मैं उस साइड जाऊंगा।
ਇੱਥੋਂ ਬਣਾਉ?
सारी आनी चाहिए।
ਓਕੇ ਜੀ, ਓਕੇ।
ठीक है।
ਮੇਰੀ ਵੀ ਬਣਾ ਦੀ ਫਿਰ।
हाँ, बना दूंगा।
ਚੱਲ ਆ ਜਾ, ਆ ਜਾ ਮੁੰਡਿਆ। ਚੱਲ ਲੈ ਦੇਖ ਲਓ, ਐਦਾਂ ਬਣਵਾ ਰਿਹਾ ਵੀਡੀਓ। ਮੇਰੀ ਤਾਂ ਐਂ ਬਣਾ ਦੇ ਤੁਰੇ ਆਉਂਦੇ ਦੀ, ਮੈਂ ਤਾਂ ਵਲੌਗ 'ਚ ਹੀ ਬਣਵਾ ਲੈਣੀ ਹੈ। ਦੇਖੀ ਇਧਰੋਂ ਆਉਂਗਾ। ਲੈ ਵੀ ਵੀਡੀਓ ਸ਼ੁਰੂ ਆਪਾਂ ਬਣਵਾ ਲਈ। ਆ ਜਾ ਚੱਲ, ਨਾਲੇ ਆਪਣਾ ਵਲੌਗ ਬਣ ਰਿਹਾ, ਨਾਲੇ ਆਪਣੀ ਵੀਡੀਓ ਬਣ ਰਹੀ ਹੈ। ਚਲੋ ਸੋਹਣੀ ਆਈ ਆ। ਉੱਥੇ ਜਾ ਕੇ ਏਅਰਡ੍ਰੌਪ ਕਰ ਦੀ ਮੈਨੂੰ। ਤੇ ਬਸ ਹੁਣ ਆਪਾਂ ਉੱਥੋਂ ਰੋਡ ਕ੍ਰਾਸ ਕਰ ਜਾਣਾ ਹੈ ਤੇ ਉਹ ਉੱਥੇ ਜਾਣਾ ਹੈ ਸਾਹਮਣੇ SSS super market service. ਹੁਣ ਕਰਦੇ ਹਾਂ ਫਿਰ ਵਲੌਗ ਦੀ ਸਮਾਪਤੀ। ਇਹ ਸੀਗਾ UK ਦੀ ਪਹਿਲੀ ਸਨੋ ਦਾ ਆਪਣਾ ਵਲੌਗ ਤੇ ਪਹਿਲੀ ਸਨੋ ਆ, ਇੰਜੋਏ ਕਰਦੇ ਆਏ ਆ ਇਹਨੂੰ ਤੇ ਬਾਬਾ ਇਦਾਂ ਹੀ ਅੱਗੇ ਵੀ ਇੰਜੋਏ ਕਰਾਉਂਦਾ ਰਵੇ ਹਨਾ। ਤੇ ਮਿਲਦੇ ਆ ਅਗਲੇ ਕਿਸੇ ਵਲੌਗ ਦੇ ਵਿੱਚ, ਕਿਉਂਕਿ ਸੰਡੇ ਦੀ ਸੰਡੇ ਫ੍ਰੀ ਹੋਈਦਾ ਹੈ ਤਾਂ ਸੰਡੇ ਦੀ ਸੰਡੇ ਕੋਈ ਨਾ ਕੋਈ ਵਲੌਗ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲੂਗਾ। ਉਹਨੂੰ ਕੰਟੀਨਿਊ ਰੱਖਾਂਗੇ ਆਪਾਂ ਨੂੰ, ਕਿਉਂਕਿ 5-6 ਦਿਨਾਂ ਦੀ ਸ਼ਿਫਟ ਹੁੰਦੀ ਆ। ਤੇ ਸੰਡੇ ਨੂੰ ਮਿਲਦੇ ਆ ਫਿਰ ਅਗਲੇ ਵਲੌਗ ਦੇ ਵਿੱਚ। ਜਦ ਤੱਕ ਲਈ ਇਸ ਵਲੌਗ ਨੂੰ ਦੇਖੋ ਤੇ ਸ਼ੇਅਰ ਜ਼ਰੂਰ ਕਰਿਓ। ਬਾਕੀ UK ਦੀਆਂ ਅਪਡੇਟਸ ਲੈਣ ਲਈ ਕੋਈ ਵੀ ਹੈ ਨਾ, ਸਾਨੂੰ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਫੋਲੋ ਕਰ ਲਿਓ। ਚੈਨਲ ਹੈਗਾ Jagdeep Singh thind.